ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। CITY beautiful ਦੇ ਵਿੱਚ ਮੀਂਹ ਨੇ ਇੱਕ ਵਾਰ ਫਿਰ ਦਸਤਕ ਦਿੱਤੀ ਹੈ। ਤਸਵੀਰਾਂ ਦਿਖਾਉਣਾ ਹੈ, ਕੈਮਰਾ ਪਰਸਨ ਨੂੰ ਕਹੂੰਗਾ ਤਸਵੀਰਾਂ ਦਿਖਾ ਦਿਓ। ਦੇਖ ਸਕਦੇ ਹੋ, ਸਿੱਧੀਆਂ ਤਸਵੀਰਾਂ ਨੇ ਤੁਹਾਡੇ ਨਾਲ, ਜਿੱਥੇ ਬਾਰਿਸ਼ ਹੈ ਜਿਹੜੀ ਉਹ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਤਸਵੀਰਾਂ ਨੇ, ਮੌਸਮ ਇੱਕ ਵਾਰ ਫਿਰ ਸੁਹਾਨਾ ਹੋਇਆ, ਲਗਾਤਾਰ ਜਿਹੜੀ ਬਾਰਿਸ਼ ਹੈ ਉਹ ਹੋ ਰਹੀ ਹੈ। ਚੰਡੀਗੜ੍ਹ ਦੀਆਂ ਤਸਵੀਰਾਂ ਨੇ। ਤਾਂ ਚੰਡੀਗੜ੍ਹ ਦੇ ਵਿੱਚ ਜ਼ੋਰਦਾਰ ਜਿਹੜੀ ਬਾਰਿਸ਼ ਹੈ ਉਹ ਹੋਈ ਹੈ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਆਪਾਂ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ CITY beautiful ਦੀਆਂ ਤਸਵੀਰਾਂ ਨੇ, ਚੰਡੀਗੜ੍ਹ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਬਾਰਿਸ਼ ਜਿਹੜੀ ਆ ਉਹ ਦਸਤਕ ਦਿੱਤੀ ਆ। ਤਾਂ ਬੇਹੱਦ ਸੁਹਾਨਾ ਮੌਸਮ ਆ ਜਿਹੜਾ ਹੋ ਗਿਆ, ਜਿਸ ਦੇ ਚੱਲਦੇ ਹੋਏ ਜਿਹੜਾ ਉਹ ਮੌਸਮ ਜਿਹੜਾ ਮਿਜ਼ਾਜ ਬਦਲਿਆ, ਤਾਂ ਗਰਮੀ ਤੋਂ ਜਿਹੜੀ ਆ ਰਾਹਤ ਆ। ਪਿਛਲੇ ਦੋ ਦਿਨ ਦੀ ਅਗਰ ਮੈਂ ਜ਼ਿਕਰ ਕਰਾਂ ਤਾਂ ਕਾਫੀ ਜਿਹੜੀ ਆ ਗਰਮੀ ਆ ਉਹ ਪੈ ਰਹੀ ਸੀ, ਹਿਊਮਿਡਿਟੀ ਹੈ ਜਿਹੜੀ ਉਹ ਉਸ ਦੇ ਵਿੱਚ ਇਜ਼ਾਫਾ ਸੀ, ਤਾਂ ਵੱਡੀ ਤਾਦਾਦ ਦੇ ਵਿੱਚ ਜਿਹੜੇ ਲੋਕ ਨੇ ਉਹ ਗਰਮੀ ਤੋਂ ਗ੍ਰਸਤ ਸੀ। ਤਾਂ ਹੁਣ ਚੰਡੀਗੜ੍ਹ ਦੇ ਵਿੱਚ ਬਾਰਿਸ਼ ਹੋਈ ਹੈ, ਜਿਸ ਦੇ ਚੱਲਦੇ ਹੋਏ ਮੌਸਮ ਦਾ ਮਿਜ਼ਾਜ ਬਦਲਿਆ, ਮੌਸਮ ਨੇ ਕਰਵਟ ਲਈ ਹੈ, ਤਾਂ ਲੋਕਾਂ ਨੂੰ ਗਰਮੀ ਤੋਂ ਜਿਹੜੀ ਆ ਉਹ ਰਾਹਤ ਮਿਲ ਰਹੀ ਹੈ। ਕਿੰਨੀਆਂ ਪੈਂਦੀਆਂ, ਕਿੰਨੀਆਂ ਪੈਂਦੀਆਂ, ਕਿੰਨੀਆਂ ਪੈਂਦੀਆਂ। ਤਾਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਲਗਾਤਾਰ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਗਰਮੀ ਤੋਂ ਜਿਹੜੀ ਆ ਰਾਹਤ ਆ ਲੋਕਾਂ ਨੂੰ ਮਿਲੀ ਹੈ। ਬਾਰਿਸ਼ ਆ ਜਿਹੜੀ ਉਹ CITY beautiful Chandigarh ਦੇ ਵਿੱਚ ਹੁੰਦੀ ਨਜ਼ਰ ਆ ਰਹੀ ਹੈ। ਦੇਖ ਸਕਦੇ ਹੋ, ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਡੇਲੀ ਪੋਸਟ ਪੰਜਾਬੀ ਤੋਂ ਇਹ ਤਸਵੀਰਾਂ ਨੇ। ਤਾਂ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਦਿਖਾਈਆਂ ਜਾ ਰਹੀਆਂ ਭਾਰੀ ਤਾਦਾਦ ਦੇ ਵਿੱਚ। ਦੇਖੋ ਕਿੰਨੀ ਤੇਜ਼ ਬਰਸਾਤ ਹੈ ਜਿਹੜੀ ਉਹ ਇਸ ਵੇਲੇ ਹੁੰਦੀ ਹੋਈ ਨਜ਼ਰ ਆ ਰਹੀ ਹੈ, ਲੋਕ ਲੁਤਫ ਉਠਾਉਂਦੇ ਹੋਏ ਨਜ਼ਰ ਆ ਰਹੇ ਨੇ। ਦੇਖ ਸਕਦੇ ਹੋ ਸੁਹਾਨਾ ਮੌਸਮ ਹੈ, ਬੇਹੱਦ ਖੂਬਸੂਰਤ ਮੌਸਮ ਹੈ। ਮੌਸਮ ਦਾ ਮਿਜ਼ਾਜ ਬਦਲਿਆ ਇੱਕਦਮ, ਜਿਹੜੀ ਬਾਰਿਸ਼ ਹੈ ਉਸਨੇ ਦਸਤਕ ਦਿੱਤੀ ਹੈ, ਜਿਸ ਦੇ ਚੱਲਦੇ ਹੋਏ ਜੇ ਦੇਖਿਆ ਜਾਵੇ ਤਾਂ ਗਰਮੀ ਤੋਂ ਇਸ ਵੇਲੇ ਚੰਡੀਗੜ੍ਹ ਦੇ ਲੋਕਾਂ ਨੂੰ ਰਾਹਤ ਮਿਲੀ ਹੈ। ਤਾਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਡੇਲੀ ਪੋਸਟ ਪੰਜਾਬੀ ਤੋਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬੇਹੱਦ ਸੁਹਾਨਾ ਮੌਸਮ ਹੋਇਆ, ਬੇਹੱਦ ਖੂਬਸੂਰਤ ਮੰਜ਼ਰ ਹੈ, ਬੇਹੱਦ ਖੂਬਸੂਰਤ ਨਜ਼ਾਰਾ ਹੈ। ਤਾਂ ਰਮੇਸ਼, ਇਹ ਤਸਵੀਰ ਦਿਖਾਓ ਇੱਧਰ। ਤਾਂ ਬੇਹੱਦ ਸੋਹਣਾ ਮੌਸਮ ਹੈ, ਕਿਉਂਕਿ ਚੰਡੀਗੜ੍ਹ ਦਾ ਅਗਰ ਬਰਸਾਤ ਦਾ ਜ਼ਿਕਰ ਕਰਿਆ ਤਾਂ ਬਰਸਾਤ ਤੋਂ ਬਾਅਦ ਚੰਡੀਗੜ੍ਹ ਦਾ ਮੌਸਮ ਬੇਹੱਦ ਸੁਹਾਨਾ ਹੋ ਜਾਂਦਾ। ਤਾਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰੀਆਂ, ਧੰਨਵਾਦ।